ਇੱਕ ਗਾਣਾ ਚੱਲ ਜਾਂਦਾ ਕਿਸੇ ਰਾਈਟਰ ਦਾ ਜਾਂ ਸਿੰਗਰ ਦਾ, ਫਿਰ ਉਹਨੂੰ ਨਾ ਐ ਹੋ ਜਾਂਦਾ ਵੀ ਹੁਣ ਮੈਂ ਲਾਈਫ ਸਟਾਈਲ ਆਪਦਾ ਉੱਚਾ ਕਰ ਲਾਂ।
ਹੂੰ
ਠੀਕ, ਇੱਕ ਸੋਸ਼ਲ ਮੀਡੀਆ ਦਾ ਆ ਗਿਆ, ਪਹਿਲਾਂ ਟੀਵੀ ਤੇ ਗਾਣੇ ਚੱਲਦੇ ਸੀ ਹਨਾ।
ਬਿਲਕੁਲ।
ਮੈਂ ਤੁਹਾਨੂੰ ਦੱਸਦਾ ਇੱਕ ਮਿੰਟ, ਇਹਦਾ ਕਿੱਥੋਂ ਚੱਲਿਆ ਖਰਾਬ ਹੋਣ ਦਾ ਕੰਮ। ਪਹਿਲਾਂ ਗਾਣੇ ਸੀਗੇ ਸੁਣਦੇ,
ਹੂੰ, ਬਿਲਕੁਲ।
ਗਾਣੇ ਕੀ ਸੁਣਨ ਦੀ ਚੀਜ਼ ਹੈ ਨਾ, ਪਰ ਹੁਣ ਗਾਣੇ ਹੋ ਗਏ ਵੇਖਣ ਦੀ ਚੀਜ਼।
ਬਿਲਕੁਲ। ਹੂੰ।
ਉਦੋਂ ਤੋਂ ਬੇੜਾ ਗਰਕ ਹੋ ਗਿਆ ਬਈ। ਮਾਣਕ ਵਰਗੇ, ਕੁਲਦੀਪ ਮਾਣਕ ਵਰਗੇ ਸਾਹਿਬ, ਮੁਹੰਮਦ ਸਦੀਕ ਜੀ ਵਰਗੇ, ਠੀਕ ਹੈ, ਉਹ ਕਦੇ ਵੀਡੀਓਆਂ ਦੇ ਵਿੱਚ ਆਏ ਸੀ ਆਪਦੀਆਂ ਦੇ? ਕਦੇ ਉਹਨਾਂ ਨੂੰ ਆਪਾਂ ਦੇਖਿਆ ਸੀ ਵੀਡੀਓ ਬਣੀਆਂ ਐ ਕਰਦੇ ਜਾਂ ਨਹੀਂ ਦੇਖਿਆ ਹੀ ਨਾ।
ਨਾ।
ਉਹ ਉਹਨਾਂ ਦੇ ਗਾਣੇ ਆਪਾਂ ਸੁਣਦੇ ਸੀ, ਜੋ ਅੱਜ ਵੀ ਸੁਣਦੇ ਆ।
ਬਿਲਕੁਲ।
ਜਦੋਂ ਜਿੰਨਾ ਚਿਰ ਗਾਣੇ ਸੁਣਨ ਦੀ ਚੀਜ਼ ਹੋਣਗੇ, ਓਨਾ ਚਿਰ ਸਹੀ ਰਹੂਗਾ ਕੰਮ।
ਹੂੰ।
ਠੀਕ ਹੈ, ਵੇਖਣ ਨਾਲ ਹੁਣ ਆਪਣਾ ਜਿਹੜਾ ਹੰਝੂ ਗਾਣਾ ਨਾ, ਮੈਂ ਗਾਇਆ, ਮੇਰਾ ਥੋੜਾ ਜਿਹਾ ਪਾਰਟ ਐਂਡ ਤੇ, ਜਿੱਥੇ ਮੇਰਾ ਨਾਮ ਆਉਂਦਾ।
ਬਿਲਕੁਲ ਐਂਡ ਤੇ ਆ,
ਹੁਣ ਐਕਟਿੰਗ ਵਾਲੇ ਨੇ, ਕਿਉਂਕਿ ਪਰਮੀਸ਼ ਵੀਰਾ ਮਾਹਰ ਹੈ ਐਕਟਿੰਗ ਦਾ ਤੇ ਡਾਇਰੈਕਸ਼ਨ ਦਾ, ਉਹਨੇ ਆਪਦਾ ਕੰਮ ਉਹ ਨਿਭਾਇਆ ਪੂਰਾ। ਠੀਕ ਹੈ, ਮੈਂ ਲਿਖ ਸਕਦਾ ਸੀ, ਮੈਂ ਲਿਖਿਆ, ਮੈਂ ਗਾ ਸਕਦਾ ਸੀ, ਮੈਂ ਗਾਇਆ। ਠੀਕ ਹੈ, ਲੋਕਾਂ ਨੂੰ ਖਾਲਸ ਇੱਕ ਗਾਣਾ ਦਿੱਤਾ ਸੁਣਨ ਵਾਸਤੇ, ਬੈਠੋ ਆਰਾਮ ਨਾਲ ਸੁਣੋ। ਹੁਣ ਵੇਖਣ ਦੀ ਚੀਜ਼ ਹੋ ਗਈ, ਲੋਕੀ ਵਿਖਾਵਾ ਬਾਹਰੋਂ ਬਣਾ ਲੈਂਦੇ ਆ ਉਹ ਵੀ ਮੇਰੇ ਕੋਲ ਗੱਡੀ ਵੀ ਹੋਵੇ ਹੁਣ ਵੱਡੀ, ਲੋਕੀ ਕੀ ਕਹਿਣਗੇ ਵੀ ਤੂੰ ਇਹਦਾ ਗਾਣਾ ਆ ਗਿਆ ਛੋਟੀ ਗੱਡੀ ਲਈ ਫਿਰਦਾ, ਫਿਰ ਕਰਜ਼ੇ ਚੱਕਦੇ ਆ। ਠੀਕ ਹੈ, ਉਹ 2-4 ਦਿਨ ਦੀ ਉਦੋਂ ਬਾਅਦ ਚ ਪਤਾ ਲੱਗਦਾ ਵੀ ਜਿਹੜੇ 30-35 ਮਿਲੀਅਨ ਵਿਊ ਹੋਏ ਸੀਗੇ ਉਹ ਤਾਂ <laughs> ਕੰਮ ਹੀ ਹੋਰ ਸੀਗਾ ਕੋਈ, ਹਨਾ, ਤੇ ਪਛਾਣਦਾ ਤਾਂ ਕੋਈ ਵੀ ਨਹੀਂ।
ਕੰਮ ਹੀ ਹੋਰ ਹੂੰ।
ਵੀ ਮੈਂ ਐਡਾ ਲਾਤਾ। ਇੱਕ ਸਭ ਤੋਂ ਵੱਡੀ ਗੱਲ, ਬੰਦਾ ਇੰਨੇ ਪੈਸੇ ਲਾ ਕੇ ਗਾਣਾ ਕਰਦਾ, ਸ਼ਾਮ ਨੂੰ ਲੋਕੀ ਕਹਿੰਦੇ ਬਈ ਅਗਲਾ ਗਾਣਾ ਕਦੋਂ ਆਊਗਾ?
ਹਾਂ, ਇਹ ਵੀ ਆ।
ਉਦੋਂ ਜਾਨ ਨਿਕਲ ਜਾਂਦੀ, ਭਰਾ ਦਾ 3 ਮਹੀਨੇ ਹੋ ਗਏ ਸਾਨੂੰ ਲੱਗੇ ਪਏ ਨੂੰ, ਪਹਿਲਾਂ ਆਹ ਤਾਂ ਸੁਣ ਲਓ ਚੰਗੀ ਤਰ੍ਹਾਂ, ਫਿਰ ਅਗਲੇ ਗਾਣੇ ਤੇ ਫੇਰ ਹੋ ਜਾਓ ਤੁਸੀਂ।
ਪਹਿਲਾਂ ਤਾਂ ਸੁਣ ਲਓ, ਸਹੀ ਗੱਲ।
ਠੀਕ, ਉਦੋਂ ਜਦੋਂ ਫਿਰ ਅੱਗੇ ਉਵੇਂ ਰਿਸਪੌਂਸ ਨਹੀਂ ਨਾ ਮਿਲਦਾ, ਜਦੋਂ ਪਹਿਲੇ ਗਾਣੇ ਤੇ ਤਾਂ ਤੁਸੀਂ ਜ਼ੋਰ ਲਾਤਾ, ਆਨਲਾਈਨ ਪ੍ਰਮੋਸ਼ਨਾਂ ਕਰਤੀਆਂ, ਉਹ ਕਰਤੀਆਂ, ਜਾ ਵਾ, ਠੀਕ ਹੈ, ਬੱਲੇ ਬੱਲੇ ਹੋ ਗਈ। ਜਦੋਂ ਦੂਜੇ ਤੀਜੇ ਗਾਣੇ ਤੇ ਓਰੀਜਨਲ ਚੀਜ਼ ਬਾਹਰ ਆਉਂਦੀ ਹੈ ਤੇ ਓਰੀਜਨਲ ਰਿਸਪੌਂਸ ਲਾਉਂਦਾ ਲੋਕਾਂ ਦਾ, ਫਿਰ ਉਵੇਂ ਨਹੀਂ ਮਿਲਦਾ। ਠੀਕ ਹੈ, ਫਿਰ ਬੰਦਾ ਜਾਂਦਾ ਨਸ਼ੇ ਵਾਲੇ ਪਾਸੇ।
ਹੂੰ।
ਬਹੁਤ ਨਾਮ ਆ ਬਾਈ ਜਿਹੜੇ ਗਰਤ ਦੇ ਵਿੱਚ ਡਿੱਗ ਪਏ ਆ, ਫਿਰ ਬੰਦਾ ਗਲਤ ਪਾਸੇ ਜਾਂਦਾ। ਠੀਕ ਹੈ, ਇਹ ਤੇ ਉਹਨਾਂ ਨੂੰ ਪੱਟਣ ਵਾਸਤੇ ਬੈਠੇ ਵੇ ਆ ਬਾਜ।
ਅੱਛਾ।
ਗਿਰਜਾਂ।
ਹੂੰ।
ਠੀਕ ਹੈ, ਜਿਨ੍ਹਾਂ ਨੂੰ ਕੰਪਨੀਆਂ ਵੀ ਕਹਿੰਦੇ ਆ।
ਹੂੰ।
ਠੀਕ ਹੈ, ਗਿਣਵੀਆਂ ਚੁਣਵੀਆਂ ਕੰਪਨੀਆਂ ਪੰਜਾਬ ਦੇ ਵਿੱਚ ਜਿਹੜੀਆਂ ਸਹੀ ਕੰਮ ਕਰ ਰਹੀਆਂ।
ਹੂੰ।
ਠੀਕ ਹੈ, ਨਹੀਂ ਤਾਂ ਨਵੇਂ ਮੁੰਡੇ ਜਿਹੜੇ ਆਉਂਦੇ ਆ ਉਹਨਾਂ ਨੂੰ ਪੱਟਣ ਨੂੰ ਰੱਖਣ ਨੂੰ ਜ਼ਿੰਦਗੀ, ਨਾ ਤਾਂ ਉਹਨਾਂ ਨੂੰ ਕੋਈ ਪੜ੍ਹਨ ਦਿੰਦੇ ਆ ਬਾਅਦ ਚੋਂ, ਨਾ ਉਹਨਾਂ ਨੂੰ ਕੋਈ ਕੰਮ ਖੋਲ੍ਹਣ ਦਿੰਦੇ ਆ।
ਹੂੰ। ਬਿਲਕੁਲ।
ਠੀਕ ਹੈ, ਉਹਨਾਂ ਦਾ ਪੇਸ਼ਾ ਹੀ ਇਹ ਹੈ ਲੋਕਾਂ ਦੀ ਜ਼ਿੰਦਗੀ ਬਰਬਾਦ ਕਰਨਾ।
ਬਹੁਤ ਵੱਡੇ ਵੱਡੇ ਨਾਮ ਹੈ ਇੰਡਸਟਰੀ ਦੇ, ਉਹਨਾਂ ਦਾ ਪੇਸ਼ਾ ਹੀ ਇਹ ਹੈ ਲੋਕਾਂ ਦੀ ਜ਼ਿੰਦਗੀ ਬਰਬਾਦ ਕਰਨਾ।
ਬਹੁਤਾਂ ਨਾਲ ਹੋਇਆ ਵੀ ਇਹ ਚੀਜ਼ਾਂ।
ਮੇਰੇ ਨਾਲ ਵੀ ਹੋਇਆ ਬਈ।
ਅੱਛਾ।
ਮੈਂ 2000 ਜਦੋਂ ਧੋਖਾ ਗਾਣਾ ਆ ਗਿਆ, ਮੈਂ ਹੋ ਗਿਆ ਕਿਸੇ ਬੰਦੇ ਨਾਲ ਬੌਂਡ।
ਹਾਂ, ਅੱਛਾ।
ਤੇ 2017 ਦੇ ਵਿੱਚ ਬੌਂਡ ਹੋਇਆ ਤੇ ਗਾਣਾ ਹੀ ਨਾ ਕਰਾਉਣ ਤੇ ਆਵੇ ਪਤੰਦਰ।
ਅੱਛਾ।
ਅੱਜ ਕਰਦੇ ਆ, ਕੱਲ ਕਰਦੇ ਆ, ਹੈਸੀਅਤ ਓਨੀ ਹੈ ਨਹੀਂ ਸੀ, ਬੰਦੇ ਬੌਂਡ ਕਰ ਲਏ ਬਾਹਲੇ। ਠੀਕ ਹੈ, ਹੁਣ ਮੈਂ ਵੀ ਮੰਗਾ ਵੀ ਮੇਰਾ ਗਾਣਾ ਚੰਗਾ ਆਇਆ ਧੋਖਾ।
ਬਿਲਕੁਲ ਬਿਲਕੁਲ।
ਜੇ ਆ ਦੇਸੀ ਕਰੂ ਵਾਲੇ ਤੇ ਪਰਮੀਸ਼ ਵੀਰਾ ਨਾ ਬਾਂਹ ਫੜਦਾ, ਮੈਂ ਤਾਂ ਜਮਾਂ ਹੀ ਰੁਲ ਗਿਆ ਸੀਗਾ। ਤੇ ਉਹਨੇ 3 ਸਾਲ ਤਾਂ ਮੇਰੇ ਉਹਨੇ ਖਰਾਬ ਕਰਤੇ। ਹੁਣ ਮੈਂ ਤੁਸੀਂ ਵੀ ਜਦੋਂ ਕਿਹਾ ਗੈਪ ਪੈ ਗਿਆ, ਠੀਕ ਹੈ, ਇਹ ਪ੍ਰਮਾਤਮਾ ਦੀ ਮਿਹਰ ਰਹੀ ਜਾਂ ਮੈਂ ਜੌਬ ਕਰਦਾ ਸੀ ਤਾਂ ਬਚ ਗਿਆ।
ਬਿਲਕੁਲ। ਹਾਂ,
ਕਿਉਂਕਿ ਮੇਰਾ ਧਿਆਨ ਜੌਬ ਵਾਲੇ ਪਾਸੇ ਵੀ ਲੱਗਿਆ ਰਿਹਾ।
ਬਿਲਕੁਲ।
ਇੱਕ ਮੈਨੂੰ ਇਨਕਮ ਆ ਰਹੀ ਸੀ, ਮੈਂ ਸ਼ਾਇਦ ਤਾਂ ਬਚ ਗਿਆ, ਨਹੀਂ ਤਾਂ ਉਹਦੇ ਪੱਟੇ ਵੇ ਬੰਦੇ ਜਿਹੜੇ ਨਾਲ ਸਾਡੇ ਬੌਂਡ ਹੋਏ ਵੇ ਸੀ, ਉਹ ਵਿਚਾਰੇ ਰੁਲਦੇ ਫਿਰਦੇ ਆ।
ਆ ਰਹੀ ਸੀ, ਹਾਂ ਬਿਲਕੁਲ।
ਮੈਂ ਨਾਂ ਨਹੀਂ ਲੈ ਸਕਦਾ ਬੰਦਿਆਂ ਦਾ।